ਸੌਰਵ ਭਾਜੀ ਜਗਬਾਣੀ ਜਾਗਰਣ, ਜਿਨ੍ਹਾਂ ਨੂੰ ਤੁਸੀਂ ਮਤਲਬ ਕਿ ਜਿਹੜੀਆਂ ਤੁਸੀਂ ਨਿਊਜ਼ ਦੇਖਦੇ ਹੋ, ਇਹਨਾਂ ਦੀਆਂ ਛਪਾਈਆਂ ਹੋਈਆਂ ਨੇ। ਤੁਸੀਂ ਫੋਨਾਂ ਤੇ ਨਿਊਜ਼ ਦੇਖਦੇ ਹੋ, ਚਾਹੇ ਅਖਬਾਰਾਂ 'ਚ ਨਿਊਜ਼ਾਂ ਦੇਖਦੇ ਹੋ, ਇਹ ਇਹਨਾਂ ਦੀਆਂ ਛਪਾਈਆਂ ਹੋਈਆਂ ਨਿਊਜ਼ਾਂ ਆਉਂਦੀਆਂ ਨੇ। ਸਾਡੇ ਸੌਰਵ ਭਾਜੀ ਬਹੁਤ ਹੀ ਰਿਸਪੈਕਟਡ ਸਾਡੇ ਭਾਜੀ, ਅਸੀਂ ਤਹਿ ਦਿਲੋਂ ਇਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ। ਆਰੇ ਅੱਜ ਦੇ ਇਹਨਾਂ ਨੂੰ ਇਸ ਸ਼ੁਭ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਬੜੇ ਕਰਮਾਂ ਵਾਲੇ, ਬੜੇ ਭਾਗਾਂ ਵਾਲੇ ਹੋ, ਜਿਹੜੇ ਦਾਤਾ ਸੱਚੀ ਸਰਕਾਰ ਜੀ ਦੇ ਚਰਨਾਂ ਦੇ ਵਿੱਚ ਬੈਠੇ ਹੋ। ਇੱਕ ਵਾਰ ਦੋਨੋਂ ਹੱਥ ਉੱਪਰ ਕਰਕੇ ਜੈਕਾਰਾ ਲਗਾਉਣਾ, ਦੋਨੋਂ ਹੱਥ ਉੱਪਰ ਕਰਕੇ ਜੈਕਾਰਾ ਬਾਪੂ ਸ਼ਾਹ ਮਦਾਰ ਜੀ ਦਾ ਕੀ ਜੈ। ਔਰ ਇੱਕ ਅਰਦਾਸ ਲੋਹਗੜ੍ਹ ਸ਼ਾਹ ਜੀ ਵੱਲੋਂ ਆਈ ਸੀ, ਸਵਰਗਵਾਸੀ ਲੋਹਗੜ੍ਹ ਸ਼ਾਹ ਜੀ, ਜਿਹੜੇ ਕਿ ਦਾਤਾ ਦੇ ਚਰਨਾਂ ਦੇ ਵਿੱਚ ਚਲੇ ਗਏ ਨੇ, ਉਹ ਇਸ ਦੁਨੀਆ ਨੂੰ ਛੱਡ ਕੇ, ਇਸ ਮੁਹੱਲੇ ਨੂੰ ਛੱਡ ਕੇ, ਇਸ ਸੰਗਤ ਨੂੰ ਛੱਡ ਕੇ। ਪਿਛਲੇ ਤੋਂ ਪਿਛਲੇ ਸਾਲ ਉਹਨਾਂ ਨੇ ਸ਼ਾਇਦ ਇੱਥੇ ਸੇਵਾ ਕੀਤੀ ਸੀ, ਹਨਾ ਸਰ? ਪਰ ਪਿਛਲੇ ਸਾਲ ਉਹ ਸਵਰਗਵਾਸੀ ਹੋ ਗਏ ਨੇ। ਦਾਤਾ ਅੱਲਾਹ ਪਾਕ ਸਦਾ ਹੀ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਗਾ ਕੇ ਰੱਖੇ ਅਤੇ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੇ ਮਿਹਰ ਭਰਿਆ ਹੱਥ ਰੱਖਣ। ਬੋਲੀਏ ਸੱਚੇ ਦਰਬਾਰ ਕੀ ਜੈ।
ਕਿ ਘੋਰ ਜੰਗਲ ਬਿਆਬਾਨ ਦੇ ਅੰਦਰ ਕੋਈ ਤਪੱਸਿਆ ਪਿਆ ਕਰਦਾ ਸੀ, ਅਠਾਰਾਂ ਵਰਸ ਦੀ ਉਮਰ ਜਿਸਦੀ ਉਹ ਪਰ ਕਿਸੇ ਕੋਲੋਂ ਨਹੀਂ ਡਰਦਾ ਸੀ। ਇੱਕ ਦਿਨ ਬੈਠਾ ਬੇਰੀ ਥੱਲੇ ਤੇ ਆਸਣ ਪਿਆ ਜਮਾਉਂਦਾ ਸੀ ਕਿ ਚਿੜੀਆਂ ਨੇ ਸੀ ਰੌਲਾ ਪਾਇਆ ਤੇ ਉਸ ਦਾ ਦਿਲ ਘਬਰਾਉਂਦਾ ਸੀ। ਕਿ ਚਿੜੀਆਂ ਰੌਲਾ ਪਾਉਂਦੀਆਂ ਸੀ ਤੇ ਉਸ ਦਾ ਦਿਲ ਘਬਰਾਉਂਦਾ ਸੀ, ਕਿਉਂਕਿ ਉਹ ਬੰਦਗੀ ਵਾਲਾ ਬੰਦਾ ਸੀ। ਇੱਕ ਦਿਨ ਬੈਠਾ ਬੇਰੀ ਥੱਲੇ ਤੇ ਆਸਣ ਪਿਆ ਜਮਾਉਂਦਾ ਸੀ ਤੇ ਚਿੜੀਆਂ ਨੇ ਸੀ ਰੌਲਾ ਪਾਇਆ ਤੇ ਉਸ ਦਾ ਦਿਲ ਘਬਰਾਉਂਦਾ ਸੀ। ਉਹ ਬੰਦਾ ਸੀ ਬੰਦਗੀ ਵਾਲਾ, ਉਹ ਬੰਦਾ ਸੀ ਬੰਦਗੀ ਵਾਲਾ, ਇਹ ਗੁੱਸੇ ਦੇ ਵਿੱਚ ਆਇਆ ਏ ਤੇ ਕਹਿਣ ਲੱਗਾ, ਚੁੱਪ ਕਰ ਜੋ ਚਿੜੀਓ, ਕਿਉਂ ਮੈਨੂੰ ਕਲਪਾਇਆ ਏ? ਕਹਿਣ ਲੱਗਾ, ਚੁੱਪ ਕਰ ਜੋ ਚਿੜੀਓ, ਕਿਉਂ ਮੈਨੂੰ ਕਲਪਾਇਆ ਏ? ਪਰ ਚਿੜੀਆਂ ਸੀ ਜਿਹੜੀਆਂ, ਕਿ ਚਿੜੀਆਂ ਸਨ ਸੀ ਰੰਗ ਆਪਣੇ ਹੀ ਮਸਤ ਨੇ, ਕਿ ਚਿੜੀਆਂ ਸਨ ਸੀ ਮਸਤ ਆਪਣੇ ਹੀ ਰੰਗ ਵਿੱਚ, ਤੇ ਗੀਤ ਪ੍ਰੇਮ ਦੇ ਗਾਉਣ ਪਈਆਂ। ਤੇ ਕਿਹਾ ਫਰੀਦ ਨੇ, ਮਰ ਜੋ ਚਿੜੀਓ, ਤੇ ਪਲ ਵਿੱਚ ਹੋ ਕੇ ਜਾਣ ਗਈਆਂ। ਕਿ ਫਰੀਦ ਸਾਹਿਬ ਨੇ ਕਿਹਾ ਕਿ ਮਰ ਜੋ ਚਿੜੀਓ, ਤੇ ਚਿੜੀਆਂ ਮਰ ਗਈਆਂ। ਤੇ ਫਰੀਦ ਸਾਹਿਬ ਵੇਖ ਕੇ ਹੈਰਾਨ ਹੋ ਗਏ, ਮੈਂ ਕਿਹਾ ਸੀ ਚਿੜੀਓ ਮਰ ਜਾਓ, ਚਿੜੀਆਂ ਮਰ ਗਈਆਂ। ਇਹ ਸਭ ਵੇਖ ਕੇ ਫਰੀਦ ਦੰਗ ਹੋਇਆ, ਤੇ ਇਹ ਕੀ ਕਰਾਮਾਤ ਆਈ ਏ, ਇਹ ਕੀ ਖੁਦਾ ਮੈਂ ਤੇ ਨਹੀਂ ਬਣ ਗਿਆ, ਜਿਹੜੀ ਐਸੀ ਸ਼ਕਤੀ ਆਈ ਏ। ਕਹਿੰਦਾ ਮੈਂ ਹੁਣ ਲੱਗਦਾ ਖੁਦਾ ਬਣ ਗਿਆ, ਹੁਣ ਮੈਂ ਇਹ ਵੀ ਵੇਖਦਾ ਕਿ ਚਿੜੀਆਂ ਜਿਉਂਦੀਆਂ ਵੀ ਹੁੰਦੀਆਂ ਕਿ ਨਹੀਂ ਹੁੰਦੀਆਂ। ਆਪਣੀ ਸ਼ਕਤੀ ਨਾਲ ਮੋਈਆਂ ਚਿੜੀਆਂ ਫੇਰ ਜਮਾਨਾ ਵਾ, ਆਪਣੀ ਸ਼ਕਤੀ ਨਾਲ ਮੋਈਆਂ ਚਿੜੀਆਂ ਫੇਰ ਜਮਾਨਾ ਵਾ। ਉਹ ਕਰਾਮਾਤ ਹੋ ਗਈ ਮੇਰੇ ਚ ਤੇ ਹੁਣ ਘਰ ਵਾਪਸ ਜਾਣਾ ਵਾ। ਕਹਿੰਦਾ ਹੁਣ ਕਰਾਮਾਤ ਹੋ ਗਈ ਹੈ, ਹੁਣ ਮੈਂ ਘਰ ਨੂੰ ਜਾਣਾ ਵਾ, ਪਰ ਫਕੀਰੀ ਬੜੀ ਦੂਰ ਹੈ। ਤੇ ਤੁਰਿਆ ਤੁਰਿਆ ਜਾਂਦਾ ਫਰੀਦ ਨੂੰ ਤੇ ਪਿਆਸ ਨੇ ਬੜਾ ਸਤਾਇਆ ਏ, ਤੇ ਇੱਧਰ ਉਧਰ ਝਾਕਣ ਲੱਗਾ ਤੇ ਕੁਝ ਵੀ ਨਜ਼ਰ ਨਾ ਆਇਆ। ਇੱਕ ਨਵੀਂ ਵਿਆਹੀ ਕੁੜੀ ਖੂਹ ਦੇ ਵਿੱਚੋਂ ਪਾਣੀ ਭਰੀ ਜਾ ਰਹੀ ਹੈ ਤੇ ਪਾਣੀ ਰੋੜੀ ਜਾ ਰਹੀ ਹੈ, ਪਾਣੀ ਭਰੀ ਜਾ ਰਹੀ ਤੇ ਪਾਣੀ ਰੋੜੀ ਜਾ ਰਹੀ ਹੈ। ਫਰੀਦ ਸਾਹਿਬ ਕਹਿੰਦੇ ਨੇ ਕਿ ਦੋ ਘੁੱਟ ਪਿਲਾ ਪਾਣੀ ਮੈਨੂੰ ਰਾਣੀ, ਕਿ ਦੋ ਘੁੱਟ ਪਿਲਾ ਮੈਨੂੰ ਪਾਣੀ ਮੈਨੂੰ ਰਾਣੀ, ਤੇ ਸਦਾ ਸੁਹਾਗ ਮਨਾ ਰਾਣੀ। ਉਹ ਕਹਿੰਦੀ ਵੇਖ ਕੇ ਫਰੀਦ ਸਾਹਿਬ ਨੂੰ ਕਹਿੰਦੀ, ਫਰੀਦ ਹੈ ਤੂੰ? ਓਏ ਉਹੀ ਫਰੀਦ ਹੈ ਜਿਹੜਾ ਚਿੜੀਆਂ ਮਾਰ ਕੇ ਜਿਉਂਦੀਆਂ ਕਰ ਗਿਆ। ਫਰੀਦ ਸਾਹਿਬ ਹੈਰਾਨ ਹੋ ਜਾਂਦੇ ਨੇ, ਪੈਰ ਪਿੱਛੇ ਪੁੱਟ ਲੈਂਦੇ ਨੇ ਤੇ ਕੀ ਵੇਖਦੇ ਨੇ? ਉਹ ਕਹਿੰਦੇ ਤੈਨੂੰ ਕਿਵੇਂ ਪਤਾ, ਤੂੰ ਕਿਵੇਂ ਰੱਬ ਹਾਸਲ ਕੀਤਾ, ਮੈਨੂੰ ਦੱਸ। ਉਹ ਕਹਿੰਦੀ ਫਕੀਰੀ ਬੜੀ ਦੂਰ ਹੈ, ਜਿਹੜੀਆਂ ਗੱਲਾਂ ਤੂੰ ਕਰਦਾ ਉਹ ਤੋਂ ਕਈ ਹਿੱਸੇ ਦੂਰ ਹੈ। ਫਰੀਦ ਸਾਹਿਬ ਕਹਿੰਦੇ ਇਹ ਜਿਹੜਾ ਪਾਣੀ ਭਰੀ ਜਾ ਰਹੀ ਹੈ, ਰੋੜੀ ਜਾ ਰਹੀ ਹੈ, ਭਰੀ ਜਾ ਰਹੀ ਹੈ, ਰੋੜੀ ਜਾ ਰਹੀ ਹੈ, ਇਹਦਾ ਕੀ ਮਤਲਬ ਹੈ? ਉਹ ਕਹਿੰਦੀ ਸੱਠ ਮੀਲ ਦੂਰ ਮੇਰੀ ਸਹੇਲੀ ਦੇ ਘਰ ਨੂੰ ਅੱਗ ਲੱਗੀ ਹੈ, ਮੈਂ ਤਾਂ ਉਹ ਬੁਝਾ ਰਹੀ। ਫਰੀਦ ਸਾਹਿਬ ਹੱਸਣ ਲੱਗ ਪੈਂਦੇ। ਉਹ ਕਹਿੰਦੇ ਇਹ ਕਿਵੇਂ ਹੋ ਸਕਦਾ, ਕਿਉਂ ਝੱਲੀਏ ਝੂਠ ਮਾਰਦੀ ਹੈ, ਇਹ ਕਿਵੇਂ ਹੋ ਸਕਦਾ ਹੈ? ਅੱਗੇ ਰੰਗ ਰੰਗਲੀ ਗੁੱਸੇ ਚ ਆ ਕੇ ਕਹਿੰਦੀ ਹੈ, ਕਹਿੰਦੀ ਦੇਖਣਾ ਹੀ ਤੇ ਦੇਖ ਲੈ ਸਾਈਆਂ ਵਿੱਚ ਸ਼ਹਿਰ ਦੇ ਜਾ ਕੇ ਵੇ, ਕਿ ਦੇਖਣਾ ਹੀ ਹੈ ਦੇਖ ਲੈ ਸਾਈਆਂ ਵਿੱਚ ਸ਼ਹਿਰ ਦੇ ਜਾ ਕੇ ਵੇ, ਆ ਕੰਨ ਖੋਲ ਕੇ ਸੁਣ ਲੈ ਫਰੀਦਾ ਤੇ ਕਵਾਂ ਤੈਨੂੰ ਸਮਝਾ ਕੇ ਮੈਂ। ਤੇ ਜਦੋਂ ਫਰੀਦ ਸਾਹਿਬ ਵੇਂਹਦੇ ਨੇ, ਵੇਖਦੇ ਨੇ ਵਾਕਈ ਸੱਠ ਮੀਲ ਘਰ ਨੂੰ ਅੱਗ ਲੱਗੀ ਤੇ ਅੱਗ ਉਹ ਬੁਝ ਰਹੀ ਹੈ ਜਿਹੜੀ ਪਾਣੀ ਉਹ ਪਾ ਰਹੇ ਸੀ। ਇਹ ਸਭ ਵੇਖ ਕੇ ਡੰਗ ਹੋਇਆ। ਇਹ ਸਭ ਵੇਖ ਕੇ ਫਰੀਦ ਡੰਗ ਹੋਇਆ ਕਿ ਫਰੀਦ ਸਾਹਿਬ ਨੇ ਜਦੋਂ ਵੇਖਿਆ, ਉਹ ਸਾਰਾ ਕੁਝ ਬਦਲ ਜਾਂਦਾ। ਵੇਖਦੇ ਨੇ ਕਿ ਮੈਂ ਤਾਂ ਕੁਝ ਵੀ ਨਹੀਂ ਔਰ ਮੈਂ ਤਾਂ ਐਵੇਂ ਆਪਣੇ ਆਪ ਨੂੰ ਰੱਬ ਮੰਨੀ ਬੈਠਾ ਤੇ ਕੀ ਹੋ ਗਿਆ? ਰੱਬ ਤਾਂ ਗਾਂਹ ਦੀ ਗਾਂਹ ਵੇਖੇ। ਤੇ ਉੱਥੋਂ ਤੁਰਿਆ ਜਾਂਦਾ, ਕੀ ਕਹਿੰਦੇ ਨੇ? ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਕੀ ਕਹਿੰਦੇ ਨੇ? ਹੋ ਜੇ ਕੋਈ ਮਿਲ ਜਾਏ ਬਖਸ਼ਿਆ,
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 ਤੇ ਤੂੰ ਨਹੀਂ ਬਖਸ਼ਿਆ ਜਾ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਕੀ ਕਹਿੰਦੇ ਨੇ? ਕਿ ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ, ਤੂੰ ਝਾੜੂ ਦੇ ਮਸੀਹ।
ਝਾੜੂ ਦੇ ਮਸੀਹ।
ਉੱਠ ਫਰੀਦਾ ਸੁੱਤਿਆ, ਤੂੰ ਝਾੜੂ ਦੇ ਮਸੀਹ। ਕਿ ਤੂੰ ਰੱਬ ਸੁੱਤਾ ਜਾਗਦਾ, ਤੂੰ ਸੁੱਤਾ ਰੱਬ ਜਾਗਦਾ, ਤੂੰ ਸੁੱਤਾ ਰੱਬ ਜਾਗਦਾ, ਇਹ ਜਾਗੇ ਮਾਨ ਫਰੀਦ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਜੇ ਕੋਈ ਮਿਲ ਜਾਏ ਬਖਸ਼ਿਆ,
ਜੇ ਕੋਈ ਮਿਲ ਜਾਏ ਬਖਸ਼ਿਆ,
ਹਾਂ ਜੇ ਕੋਈ ਮਿਲ ਜਾਏ ਬਖਸ਼ਿਆ,
ਜੇ ਕੋਈ ਮਿਲ ਜਾਏ ਬਖਸ਼ਿਆ,
ਤੇ ਤੂੰ ਨਹੀਂ ਬਖਸ਼ਿਆ ਜਾ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਜਾ।
ਇੱਕ ਮਿੰਟ, ਕੋਨੀ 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 ਕੋਨੀ। ਜਾ ਰਾਜੂ, ਭੱਜ ਗਿਆ, ਜਾ ਭੱਜ ਗਏ। ਉਹ ਗੱਲ ਸੁਣ ਲਓ ਰਾਜੂ, ਉਹ ਲੜੀਆਂ ਰਹਿਣ ਦੀ, ਅੰਕਲ ਦੀ ਲਾਈਟ ਨਹੀਂ ਪਾਉਣੀ। ਦੁੱਧ ਫੜ ਕੇ ਲਿਆ, ਖੰਡ ਵੀ ਉਹਨਾਂ ਕੋਲ ਪਈ ਆ, ਚੂੜਾ ਪਿਆ ਗੁਰੂਆ। ਤੂੰ ਖੰਡ ਤੇ ਲੈ ਲਾ, ਦੁੱਧ ਵੀ ਲੈ ਲਾ, ਖੰਡ ਵੀ ਬਣਾ ਲੈ।
ਲੈ ਦੀ।
ਗਿਆ ਗਿਆ ਗਿਆ।
ਲਾ ਦੇਗਾ। ਉਹ ਲੜੀਆਂ ਨਹੀਂ, ਲੜੀਆਂ ਨਾ ਲਾਈ ਯਾਰ। ਆ ਲੋੜ ਨਹੀਂ ਪੈਣਾ। ਉਹ ਰਾਜੂ ਜਵਾਬ ਲਾ, ਲੜੀ ਨਾ ਲਾਈ, ਇੱਧਰ ਰੱਖ ਲਾ। ਉਹ ਯਾਰ ਸਾਰੇ ਕਮਾਂਗੇ ਪਾ ਦੇ ਫਿਰ ਯਾਰ, ਉਹ ਜਨਰੇਟਰ
ਲੋਡ ਵੀ ਹੈਗਾ ਇੰਨਾ। ਕਰ ਲੈਣਾ।